ਕਹਿੰਦੇ ਕਾਹਨੂੰ ਥੁੱਕ ਨਾਲ ਕੱਢਦਾ ਪਕੌੜੇ ਮਾਨਾ, ਉਹ ਕਾਹਨੂੰ ਥੁੱਕ ਨਾਲ ਕੱਢਦਾ ਪਕੌੜੇ ਮਾਨਾ, ਉਹ ਕਾਹਨੂੰ ਥਾਂ ਥਾਂ ਤੇ ਮਾਰਦਾ ਗਪੌੜੇ ਮਾਨਾ। ਅਸੀਂ ਬਿਠਾਇਆ ਤੈਨੂੰ ਰਾਜਗੱਦੀ ਉੱਤੇ, ਤੂੰ ਕੋਈ ਰੱਬ ਤਾਂ ਨਹੀਂ। ਉਹ ਪਿੰਡ ਸ਼ਹਿਰ ਕਸਬੇ 'ਚ ਨਜ਼ਰ ਨਹੀਂ ਆਉਂਦਾ, ਭਿੱਜੀ ਬਿੱਲੀ ਬਣ ਗਿਆ, ਦਿੱਲੀ ਵਾਲਿਆਂ ਤੋਂ ਗਿਆ ਦਬ ਤਾਂ ਨਹੀਂ। ਉਹ ਇਦੋਂ ਵੱਡਾ ਇਨਕਲਾਬ ਝੂਠਾ ਕਦੇ ਆਇਆ ਹੀ ਨਹੀਂ ਜਿਹੜਾ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ 92 ਸਾਥੀਆਂ ਨੇ ਲੈ ਕੇ ਆਂਦਾ। ਇਨਕਲਾਬ ਵਾਲੀ ਗੱਲ ਹੋਈ ਹੈ ਕਿ ਬਰਗਾੜੀ ਦੇ ਜਿਹੜੇ ਕਾਂਡ ਹੋਏ ਸੀ ਉਹਦਾ ਇਨਸਾਫ ਮਿਲ ਗਿਆ? ਕਿ ਸਾਨੂੰ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਗੁਰੂ ਘਰਾਂ ਦੇ ਵਿੱਚ ਉਹਨਾਂ ਦਾ ਇਨਸਾਫ ਮਿਲ ਗਿਆ? ਤਾਂ ਇਸ ਇਨਕਲਾਬ ਦੇ ਵਿੱਚ ਮਾਂਜੇ ਗਏ ਨੇ ਤਾਂ ਉਹ SC schedule caste ਤੇ BC ਲੋਕ ਜਿਹੜੇ ਨੇ ਉਹ ਮਾਂਜੇ ਗਏ ਨੇ। ਕਿਉਂ? ਕਿਉਂਕਿ ਸਭ ਤੋਂ ਵੱਧ ਖਤਰਨਾਕ ਜਿਹੜੀ ਸਾਬਤ ਹੋਈ ਆ ਉਹ SC ਤੇ BC ਭਾਈਚਾਰੇ ਵਾਸਤੇ ਇਹ ਸਰਕਾਰ ਸਾਬਤ ਹੋਈ ਹੈ। ਵੱਡਾ ਇਨਕਲਾਬ ਇਹਨਾਂ ਨੇ ਆ ਨਵਾਂ ਲਿਆਤਾ ਇੱਕ ਕਿ ਇਹਨਾਂ ਨੇ ਹੁਣ 13 ਦੀਆਂ 13 ਸੀਟਾਂ ਜਿਹੜੀਆਂ ਆਪਣੇ ਉਮੀਦਵਾਰ ਕੈਂਡੀਡੇਟ ਘੋਸ਼ਿਤ ਕੀਤੇ ਆ ਲੋਕ ਸਭਾ ਦੇ, ਉਹਨਾਂ ਦੇ ਵਿੱਚ ਇੱਕ ਵੀ ਸਾਡੀ ਧੀ ਭੈਣ ਨੂੰ ਟਿਕਟ ਨਹੀਂ ਦਿੱਤੀ ਗਈ, ਇੱਕ ਵੀ ਮਾਤਾ ਭੈਣ ਨੂੰ ਟਿਕਟ ਨਹੀਂ ਦਿੱਤੀ ਗਈ। ਇਹ ਦਿੱਲੀ ਦੀ ਕਹਿ ਸਕੀਏ ਤਾਂ ਦਿੱਲੀ ਦੀ ਸਰਕਾਰ ਚੱਲ ਰਹੀ ਆ ਭਗਵੰਤ ਮਾਨ ਦੇ ਹੱਥ। ਜੇ ਤੁਸੀਂ ਕਹਿ ਦੋ ਵੀ ਇੱਥੇ ਕੁਝ ਹੈ ਕਰਨ ਨੂੰ, ਕੁਝ ਵੀ ਨਹੀਂ ਭਗਵੰਤ ਮਾਨ।
13 ਇਹਨਾਂ ਨੇ ਖੜੇ ਕੀਤੇ ਨੇ, ਉਹ ਦਾਅਵਾ ਕਰਦੇ ਨੇ ਕਿ ਪੰਜਾਬ ਦੀ ਧਰਤੀ ਤੇ 13 ਦੀਆਂ 13 ਸੀਟਾਂ ਜਿੱਤਾਂਗੇ।
ਜਿਹੜੀਆਂ 13-0 ਵਾਲੀ ਗੱਲਬਾਤ ਹੈ, ਵਾਕਈ ਭਗਵੰਤ ਮਾਨ ਸੱਚ ਬੋਲਦੇ ਆ। ਉਹ ਕਹਿ ਰਹੇ ਆ ਵੀ 13 ਇਸ ਵਾਰ ਲੋਕ ਲੈ ਜਾਣਗੇ ਤੇ ਸਾਡੇ ਪੱਲੇ 0 ਆਉਣੀ ਹੈ। ਭਗਵੰਤ ਮਾਨ ਦੀ ਭੈਣ ਕੋਲੇ ਕੋਈ ਅਹੁਦਾ ਹੈਗਾ? ਉਹਦੀ ਸਿਕਿਉਰਿਟੀ ਕਦੇ ਚੈੱਕ ਕਰੋ। ਮੈਡਮ ਗੁਰਪ੍ਰੀਤ ਇਹਨਾਂ ਦੇ ਵਾਈਫ ਨੇ, ਉਹਨਾਂ ਕੋਲੇ ਕੋਈ ਅਹੁਦਾ ਹੈਗਾ? ਉਹਨਾਂ ਦੀ ਸਿਕਿਉਰਿਟੀ ਕਰੋ। ਬਾਦਲਾਂ ਜਿੰਨੀ ਸਿਕਿਉਰਿਟੀ ਜਿੰਨੇ ਸਾਰੇ ਬਾਦਲ ਪਰਿਵਾਰ ਕੋਲੇ, ਇੰਨੀ ਇਕੱਲੀ ਕੋਲੇ ਉਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਮਾਤਾ ਕੋਲੇ। ਤੁਸੀਂ ਚੈੱਕ ਕਰੋ ਯਾਰ ਵੀ ਇੰਨਾ ਕੁਝ VIP culture ਇਹਨਾਂ ਇੰਨਾ ਵਧਾਤਾ। 15/9/2022 ਨੂੰ ਭਗਵੰਤ ਮਾਨ ਨੇ ਆਉਂਦੇ ਸਾਰ ਪਹਿਲਾਂ ਸਾਡੇ ਤੇ ਉਹ ਜਿਹੜਾ ਹਰਾ ਪੈਨ ਸਾਡੇ ਖਿਲਾਫ ਚਲਾਇਆ, ਸਾਡੇ ਤੇ ਕਾਟਾ ਮਾਰਿਆ। ਉਹ ਹਰਾ ਪੈਨ ਜਿਹੜਾ ਸਾਡੀ ਭਲਾਈ ਵਾਸਤੇ ਵਰਤਣਾ ਸੀ, ਸਾਡੇ ਗਲ ਵੱਢਣ ਤੇ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਮੌਜੂਦ ਹਾਂ ਪੁਲਿਸ ਜ਼ਿਲ੍ਹਾ ਖੰਨੇ ਦੇ ਵਿੱਚ, ਅਸੀਂ ਅੱਜ ਪਹੁੰਚੇ ਹੋਏ ਹਾਂ। ਤਾਂ ਗੱਲ ਕਰਾਂਗੇ ਅੱਜ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਮਾਸਟਰ ਬਲਵਿੰਦਰ ਸਿੰਘ ਜੀ ਨੇ, ਜਿਹੜੇ ਕਿ ਬਾਜੀਗਰ ਬੰਜਾਰਾ ਸਮਾਜ ਸੰਘਰਸ਼ ਕਮੇਟੀ ਦੇ ਅਹੁਦੇਦਾਰ ਨੇ, ਪੰਜਾਬ ਦੇ ਆਗੂ ਨੇ, ਜਿਹੜੇ ਹਮੇਸ਼ਾ ਐਸੀ ਸਮਾਜ ਦੇ ਹੱਕਾਂ ਲਈ ਸੰਘਰਸ਼ ਕਰਦੇ ਨੇ, ਉਹਨਾਂ ਨੂੰ ਹੱਕ ਦਿਵਾਉਣ ਲਈ ਹਮੇਸ਼ਾ ਜੂਝਦੇ ਰਹਿੰਦੇ ਨੇ। ਤਾਂ ਅੱਜ ਅਸੀਂ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਦਾਸ ਨੂੰ ਇਸ ਲਾਇਕ ਸਮਝਿਆ, ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਾਸਟਰ ਜੀ, ਤੁਹਾਡੇ ਵਿੱਚ ਗੁਣ ਬਹੁਤ ਨੇ, ਅਸੀਂ ਲੰਮੇ ਸਮੇਂ ਤੋਂ ਤੁਹਾਡੀਆਂ ਵੀਡੀਓ ਦੇਖਦੇ ਹਾਂ, ਤੁਸੀਂ ਹਮੇਸ਼ਾ ਸਮਾਜ ਦੀ ਗੱਲ ਕਰਦੇ ਹੋ। ਤਾਂ ਅੱਜ ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਦੀ ਧਰਤੀ ਦੇ ਉੱਪਰ ਜਿਹੜੀ ਇਹ ਇਨਕਲਾਬੀਆਂ ਦੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਤਾਂ ਉਹ ਹਮੇਸ਼ਾ ਕਹਿੰਦੇ ਨੇ ਕਿ ਅਸੀਂ ਇਨਕਲਾਬ ਲਿਆਵਾਂਗੇ, ਅਸੀਂ ਬਦਲਾਅ ਕਰਾਂਗੇ, ਪਰ ਲੱਗਦਾ ਤੁਹਾਨੂੰ ਵੀ ਆ ਗਿਆ ਬਦਲਾਅ?
ਵੀਰ ਜੀ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ, ਬੜਾ ਵਧੀਆ ਸਵਾਲ ਆ ਤੁਹਾਡਾ, ਕਿਉਂਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਵਾਕਿਆ ਹੀ ਇਨਕਲਾਬੀ ਨੇ, ਜਨੂੰਨ ਵਾਲੇ ਨੇ, ਜਜ਼ਬਾ ਰੱਖਦੇ ਨੇ। ਪਰ ਲੋਕਾਂ ਨੇ ਇੱਕ ਇਨਕਲਾਬ ਦੀ ਆਸ ਰੱਖ ਕੇ ਪੰਜਾਬ ਦੇ ਵਿੱਚ ਇੱਕ ਹਨੇਰੀ ਲਿਆਂਦੀ ਤੇ ਉਸ ਹਨੇਰੀ ਦਾ ਕਿਤੇ ਨਾ ਕਿਤੇ ਪਾਰਟ ਮੈਂ ਵੀ ਰਿਹਾ। 5 ਸਾਲ ਮੈਂ ਪਾਰਟੀ ਦੇ ਵਿੱਚ ਵਰਕ ਕੀਤਾ ਐਜ ਏ ਸਕ੍ਰਿਪਟ ਰਾਈਟਰ, ਤੇ ਬਹੁਤ ਵੱਡੇ ਪੱਧਰ ਤੇ ਵਰਕ ਕਰਨ ਤੋਂ ਬਾਅਦ ਸਾਨੂੰ ਤਾਂ 2017 ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਕੇਜਰੀਵਾਲ ਕਿਹੜੀ ਗੇਮ ਖੇਡਣ ਜਾ ਰਿਹਾ। 2017 ਦੀਆਂ ਚੋਣਾਂ ਤੋਂ 19 ਦਿਨ ਪਹਿਲਾਂ ਮੈਂ ਇਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਜ਼ਾਦ ਤੌਰ ਤੇ ਹੋ ਗਿਆ ਸੀਗਾ। ਇਹ ਪਾਰਟੀ ਦਾ ਜਿਹੜਾ ਇਨਕਲਾਬ ਹੈ ਉਹ ਤੁਹਾਡੇ ਸਾਹਮਣੇ ਹੈ। ਉਹ ਇਨਕਲਾਬ ਕਿੰਨਾ ਕੁ ਆਇਆ? ਇਹ ਸਿਰਫ ਝੂਠ ਦਾ ਇਨਕਲਾਬ ਹੈ। ਇਦੋਂ ਵੱਡਾ ਇਨਕਲਾਬ ਝੂਠਾ ਕਦੇ ਆਇਆ ਹੀ ਨਹੀਂ ਜਿਹੜਾ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ 92 ਸਾਥੀਆਂ ਨੇ ਲੈ ਕੇ ਆਂਦਾ। ਉਹਨਾਂ ਇਨਕਲਾਬੀਆਂ ਦੇ ਵਿੱਚੋਂ ਮੈਂ ਤੁਹਾਨੂੰ ਹੁਣ ਕੁਝ ਗੱਲਾਂ, ਤੁਹਾਨੂੰ ਤੁਸੀਂ ਜਾਣਦੇ ਹੋ ਸਾਰੇ, ਮੇਰੇ ਮੂੰਹੋਂ ਹੀ ਕਹਾਉਣੀਆਂ ਨੇ। ਕਿਹੜੀ ਇਨਕਲਾਬ ਵਾਲੀ ਗੱਲ ਹੋਈ ਹੈ? ਕਿ ਬਰਗਾੜੀ ਦੇ ਜਿਹੜੇ ਕਾਂਡ ਹੋਏ ਸੀ ਉਹਦਾ ਇਨਸਾਫ ਮਿਲ ਗਿਆ? ਕਿ ਸਾਨੂੰ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਗੁਰੂ ਘਰਾਂ ਦੇ ਵਿੱਚ ਉਹਨਾਂ ਦਾ ਇਨਸਾਫ ਮਿਲ ਗਿਆ? ਕਿ ਸਾਡੇ ਬੰਦੀ ਸਿੰਘ ਸੀ ਜਿਹੜੇ ਉਹ ਰਿਹਾ ਹੋ ਗਏ?
ਜਦ ਕਿ ਸਰਕਾਰ ਤਾਂ ਆਈ ਇਸੇ ਕਰਕੇ ਸੀ ਕਿ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਦੀ ਸਜ਼ਾਵਾਂ ਦੇਵਾਂਗੇ, ਹੈ ਨਾ ਜੀ, ਨਸ਼ੇ ਪੰਜਾਬ ਦੀ ਧਰਤੀ ਤੋਂ ਇੰਨੇ ਮਹੀਨਿਆਂ 'ਚ ਖਤਮ ਕਰ ਦਾਂਗੇ।
ਬਿਲਕੁਲ ਬਿਲਕੁਲ, ਉਹੀ ਮੈਂ ਗੱਲ ਕਹਿ ਰਿਹਾ ਨਾ ਕਿ ਸਾਨੂੰ ਇਹ ਇਨਸਾਫ ਮਿਲ ਗਏ।
ਲੱਗਦਾ ਤਾਂ ਹੈ ਨਹੀਂ ਵੀ ਕੁਛ ਪੂਰਾ ਹੋਇਆ।
ਕੀ ਜਾਣ ਕੇ ਜਿਹੜਾ ਰੇਤਾ ਬਜਰੀ ਸੀਗਾ ਉਹਨੂੰ ਉਹਨਾਂ ਨੇ ਸਸਤਾ ਕਰਤਾ? ਕੀ ਜਾਣ ਕੇ ਵੀ ਇੱਥੇ ਆਪਣੇ ਆਪ ਨੂੰ ਕੋਈ ਬੰਦਾ, ਕੋਈ ਵੀ ਵਰਗ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦਾ? ਕੀ ਜਾਣ ਕੇ VIP culture ਘਟ ਗਿਆ? VIP culture ਘਟਣ ਦੀ ਬਜਾਏ 10 ਗੁਣਾ ਵੱਧ ਗਿਆ ਜੀ। ਦੂਸਰੀ ਗੱਲ, ਕੀ ਰਿਸ਼ਵਤਖੋਰੀ ਬੰਦ ਹੋ ਗਈ? ਕੀ ਐਸੀ ਭਾਈਚਾਰੇ ਤੇ ਅੱਤਿਆਚਾਰ ਹੋਣੇ ਬੰਦ ਹੋ ਗਏ? ਜੇ ਤੁਸੀਂ ਗੱਲ ਕਹੋ ਤਾਂ ਇਸ ਇਨਕਲਾਬ ਦੇ ਵਿੱਚ ਮਾਂਜੇ ਗਏ ਨੇ ਤਾਂ ਉਹ ਐਸਸੀ, ਸ਼ਡਿਊਲ ਕਾਸਟ ਤੇ BC ਲੋਕ ਜਿਹੜੇ ਨੇ ਉਹ ਮਾਂਜੇ ਗਏ ਨੇ। ਕਿਉਂ? ਕਿਉਂਕਿ ਸਭ ਤੋਂ ਵੱਧ ਖਤਰਨਾਕ ਜਿਹੜੀ ਸਾਬਤ ਹੋਈ ਆ ਉਹ ਐਸਸੀ ਤੇ BC ਭਾਈਚਾਰੇ ਵਾਸਤੇ ਇਹ ਸਰਕਾਰ ਸਾਬਤ ਹੋਈ ਆ। ਇਹਨਾਂ ਨੇ ਸਾਡੇ SC commission ਸੀ ਜਿਹੜਾ, ਉਹਦੇ ਵਿੱਚੋਂ ਮੈਂਬਰਸ਼ਿਪ ਘੱਟ, ਮੈਂਬਰ ਘਟਾ ਕੇ ਐਸਸੀ ਦਾ ਜਿਹੜਾ ਮੇਨ ਸਕੱਤਰ ਸੀ ਉਹ ਵੀ ਕੋਈ ਜਰਨਲ ਲਾਤਾ। ਸੋ ਇਹਨਾਂ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਇਹਨਾਂ ਇਨਕਲਾਬੀਆਂ ਦੀ ਇੱਕ ਹੋਰ ਸੋਚ ਸੁਣ ਲਓ, ਇਹਨਾਂ ਦੇ ਇਕੱਲੇ ਇਕੱਲੇ ਜਾਣ ਕੇ MLA ਨੂੰ ਘੇਰਿਆ ਜਾ ਰਿਹਾ, ਮੰਤਰੀਆਂ ਨੂੰ ਘੇਰਿਆ ਜਾ ਰਿਹਾ। ਆ ਕੱਲ੍ਹ ਤੁਸੀਂ ਦੇਖਿਆ ਹੋਣਾ 5 ਮਿੰਟ ਵਾਲੀ MSP ਵਾਲੀ ਉਹ ਬੀਬਾ, ਉਹ ਵੀ ਘੇਰ ਕੇ ਪੁੱਛਿਆ, ਕਹਿੰਦੀ ਜੀ ਜਜ਼ਬਾਤਾਂ ਦੇ ਵਿੱਚ ਆ ਕੇ ਕਹਿੰਦੀ ਮੇਰੇ ਤੋਂ ਬੋਲ ਹੋ ਗਿਆ ਸੀ। ਕਿਸੇ ਬੰਦੇ ਨੂੰ ਵੀ ਪੁੱਛ ਕੇ ਦੇਖ ਲਓ। ਦੂਸਰੀ ਗੱਲ, ਵੱਡਾ ਇਨਕਲਾਬ ਇਹਨਾਂ ਨੇ ਆ ਨਵਾਂ ਲਿਆਤਾ ਇੱਕ, ਕਿ ਇਹਨਾਂ ਨੇ ਹੁਣ 13 ਦੀਆਂ 13 ਸੀਟਾਂ ਜਿਹੜੀਆਂ ਆਪਣੇ ਉਮੀਦਵਾਰ ਕੈਂਡੀਡੇਟ ਘੋਸ਼ਿਤ ਕੀਤੇ ਆ ਲੋਕ ਸਭਾ ਦੇ, ਉਹਨਾਂ ਦੇ ਵਿੱਚ ਇੱਕ ਵੀ ਸਾਡੀ ਧੀ ਭੈਣ ਨੂੰ ਟਿਕਟ ਨਹੀਂ ਦਿੱਤੀ ਗਈ, ਇੱਕ ਵੀ ਮਾਤਾ ਭੈਣ ਨੂੰ ਟਿਕਟ ਨਹੀਂ ਦਿੱਤੀ ਗਈ। ਕਾਰਨ ਕਿਉਂਕਿ ਜਿਹੜੀ 50% ਰਿਜ਼ਰਵੇਸ਼ਨ ਸੀ ਉਹ ਵੀ ਇਹਨਾਂ ਨੇ ਖਤਮ ਕਰਤੀ। ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਤਾਂ ਇਹਨਾਂ ਨੇ ਖਤਮ ਕਰਨੀ ਉਹ ਕਰਨੀ ਸੀ, ਇਹਨਾਂ ਨੇ ਦੂਸਰੀਆਂ ਰਿਜ਼ਰਵੇਸ਼ਨਾਂ ਵੀ ਖਤਮ ਕਰ ਦਿੱਤੀਆਂ। ਭਗਵੰਤ ਮਾਨ ਨੂੰ ਤਾਂ ਮੈਂ ਸਿੱਧਾ ਜਾਣੀ ਕਿ ਕਈ ਵਾਰੀ ਸਟੇਜਾਂ 'ਤੇ ਬੋਲਿਆ, ਤੁਹਾਡੇ ਮਾਧਿਅਮ ਰਾਹੀਂ ਵੀ ਗੱਲ ਕਰਨੀ ਚਾਹੁੰਦਾ। ਕਹਿੰਦੇ ਕਾਹਨੂੰ ਥੁੱਕ ਨਾਲ ਕੱਢਦਾ ਪਕੌੜੇ ਮਾਨਾ, ਉਹ ਕਾਹਨੂੰ ਥੁੱਕ ਨਾਲ ਕੱਢਦਾ ਪਕੌੜੇ ਮਾਨਾ, ਉਹ ਕਾਹਨੂੰ ਥਾਂ ਥਾਂ ਤੇ ਮਾਰਦਾ ਗਪੌੜੇ ਮਾਨਾ, ਅਸੀਂ ਬਿਠਾਇਆ ਤੈਨੂੰ ਰਾਜਗੱਦੀ ਉੱਤੇ, ਤੂੰ ਕੋਈ ਰੱਬ ਤਾਂ ਨਹੀਂ। ਉਹ ਪਿੰਡ ਸ਼ਹਿਰ ਕਸਬੇ 'ਚ ਨਜ਼ਰ ਨਹੀਂ ਆਉਂਦਾ, ਭਿੱਜੀ ਬਿੱਲੀ ਬਣ ਗਿਆ, ਦਿੱਲੀ ਵਾਲਿਆਂ ਤੋਂ ਗਿਆ ਦਬ ਤਾਂ ਨਹੀਂ। ਸੋ ਮੇਰੇ ਕਹਿਣ ਦਾ ਭਾਵ ਵੀ ਅੱਜ ਜੋ ਵੀ ਕਾਰਵਾਈ ਪੈ ਰਹੀ ਆ ਉਹ ਦਿੱਲੀ ਤੋਂ ਪੈ ਰਹੀ ਆ। ਭਗਵੰਤ ਮਾਨ ਦੀ ਪੂਰੀ ਟੀਮ, ਤੁਸੀਂ ਚਲੋ ਮੈਨੂੰ ਨਹੀਂ ਪਤਾ ਵੀ ਤੁਹਾਡਾ ਉਹਨਾਂ ਨਾਲ ਕਿੰਨਾ ਕੁ ਰਾਬਤਾ ਹੋਇਆ, ਪਰ ਮੈਂ ਆਪਣੀ ਜਥੇਬੰਦੀ ਵੱਲੋਂ, ਸਾਡਾ ਨਾਨ ਪੋਲੀਟੀਕਲ ਸੰਗਠਨ ਹੈ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ, ਸਾਨੂੰ ਬਹੁਤ ਮੁੱਦਿਆਂ 'ਤੇ ਜਾ ਕੇ ਇਹਨਾਂ ਦੇ ਮੰਤਰੀਆਂ ਨਾਲ ਜਾਂ MLA ਨਾਲ ਜਾ ਕੇ ਮੀਟਿੰਗ ਲੈਣੀ ਪੈਂਦੀ ਹੈ। ਅਸੀਂ ਇੱਕ ਵਾਰ ਦੀ ਗੱਲ ਦੱਸਦਾ, ਮਨਜਿੰਦਰ ਸਿੰਘ ਗਿਆਸਪੁਰਾ ਨੇ ਇੱਥੋਂ ਦੇ MLA ਤੇ ਹੈਪੀ ਨੇ ਪਠਾਣਾ ਤੋਂ, ਬਸੀ ਪਠਾਣਾ ਤੋਂ। ਅਸੀਂ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਅਸੀਂ ਅੱਧਾ ਘੰਟਾ ਬੈਠੇ ਰਹੇ। ਅਸੀਂ ਉਹਨਾਂ ਨੂੰ ਕਿਹਾ ਜੀ ਸਾਡੀ ਗੱਲ ਸੁਣ ਲਓ। ਕਹਿੰਦੇ ਜੀ 2 ਮਿੰਟ ਵੇਟ ਕਰੋ, ਸਾਡੀ ਕਲਾਸ ਲੱਗ ਰਹੀ ਹੈ। ਅਸੀਂ ਕਿਹਾ ਵੀ ਕਲਾਸ ਕਾਹਦੀ ਲੱਗ ਰਹੀ ਹੈ, ਵੀ ਇੱਕ ਸਾਡਾ ਚੁਣੇ ਹੋਏ ਨੁਮਾਇੰਦੇ ਨੇ, ਅਸੀਂ ਇਹਨਾਂ ਨਾਲ ਕੋਈ ਗੱਲਬਾਤ ਕਰਨੀ ਹੈ ਤੇ ਇਹਨਾਂ ਦੀ ਕਲਾਸ ਕਾਹਦੀ ਲੱਗ ਰਹੀ ਹੈ। ਅਸੀਂ ਫਿਰ ਬੈਠੇ ਰਹੇ। ਅੱਧੇ ਪੌਣੇ ਘੰਟੇ ਬਾਅਦ ਫਿਰ ਪੁੱਛਿਆ, ਹਾਂਜੀ ਸਾਡੀ ਗੱਲਬਾਤ ਸੁਣ ਲਓ ਜੀ, ਅਸੀਂ ਤੁਹਾਨੂੰ ਕੁਛ ਗੱਲਬਾਤ ਕਰਨ ਵਾਸਤੇ ਆਏ ਹਾਂ, ਸੰਗਠਨ ਵੱਲੋਂ ਆਏ ਹਾਂ, ਸਾਡੀ ਮਜਬੂਰੀਆਂ ਨਾਲ ਜਾ ਕੇ ਅਸੀਂ ਹੋਰ ਕੰਮ ਕਰਨੇ। 2 ਮਿੰਟ ਦਿਓ ਜੀ। 2 ਮਿੰਟ ਬਾਅਦ ਆ ਗਏ। ਅਸੀਂ ਕਿਹਾ ਜੀ ਪਹਿਲਾਂ ਇਹ ਦੱਸੋ ਹਾਸੇ ਦੇ ਵਿੱਚ ਵੀ ਤੁਹਾਡੀ ਕਲਾਸ ਕਾਹਦੀ ਲੱਗਦੀ ਹੈ। ਉਹਨਾਂ ਨੇ ਸਪਸ਼ਟ, ਉੱਥੇ ਘੱਟੋ ਘੱਟ 20 ਬੰਦੇ ਹਾਜ਼ਰ ਸੀ, ਕਹਿੰਦੇ ਜੀ ਇੱਥੇ ਅਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਪ੍ਰੈਸ ਨੋਟ ਵੀ ਨਹੀਂ ਦੇ ਸਕਦੇ, ਕੋਈ ਸ਼ਬਦ ਨਹੀਂ ਬੋਲ ਸਕਦੇ। ਅਸੀਂ ਜੇ ਮੀਡੀਆ ਦੇ ਰੂਬਰੂ ਹੋਣਾ ਤਾਂ ਸਾਨੂੰ ਸਾਰਾ ਹੀ ਗਾਈਡ ਕੀਤਾ ਜਾਂਦਾ। ਉੱਥੇ ਮੈਂ ਦੇਖਿਆ ਕਿ ਇੱਕ 22 22 23 23 ਸਾਲ ਦੇ, 18 18 19 19 ਸਾਲ ਦੇ, 20 20 ਸਾਲ ਦੇ ਲੜਕੇ ਤੇ ਲੜਕੀਆਂ ਇਹਨਾਂ ਨੂੰ ਗਾਈਡ ਕਰ ਰਹੇ ਨੇ ਵੀ ਤੁਸੀਂ ਇਸ ਤਰ੍ਹਾਂ ਬੋਲਣਾ। ਸੋ ਕਹਿਣ ਦਾ ਭਾਵ ਜਿਹੜੀ ਇਹਨਾਂ ਨੂੰ ਉੱਥੋਂ ਗੁੜ੍ਹਤੀ ਜਾਂ ਖੁਰਾਕ ਦਿੱਤੀ ਜਾਂਦੀ ਆ, ਉਹੀ ਇਹ ਬਾਹਰ ਆ ਕੇ ਮੀਡੀਆ ਦੇ ਸਾਹਮਣੇ ਉਗਲਦੇ ਆ।
ਸਿੱਧੀ ਗੁਲਾਮੀ ਕਹਿ ਸਕਦੇ ਹਾਂ।
ਮੈਂ ਕਹਿੰਦਾ ਜੀ ਓਪਨਲੀ ਇਹ ਦਿੱਲੀ ਦੀ ਕਹਿ ਸਕੀਏ ਤਾਂ ਦਿੱਲੀ ਦੀ ਸਰਕਾਰ ਚੱਲ ਰਹੀ ਹੈ ਭਗਵੰਤ ਮਾਨ ਦੇ ਹੱਥ। ਜੇ ਤੁਸੀਂ ਕਹਿ ਦੋ ਵੀ ਇੱਥੇ ਕੁਝ ਹੈ ਕਰਨ ਨੂੰ, ਕੁਝ ਵੀ ਨਹੀਂ ਭਗਵੰਤ ਮਾਨ ਦੇ।
ਮਾਸਟਰ ਜੀ, ਪੰਜਾਬ ਦੇ ਲੋਕਾਂ ਦਾ ਕੀ ਕਸੂਰ ਸੀ? ਉਹਨਾਂ ਨੇ ਤਾਂ ਸੀਟਾਂ ਦੇ ਕੇ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਬਹੁਮਤ ਨਾਲ ਜਿਤਾਇਆ। ਹੁਣ ਫੇਰ ਜਿਹੜੇ 13 ਇਹਨਾਂ ਨੇ ਖੜੇ ਕੀਤੇ ਨੇ, ਉਹ ਦਾਅਵਾ ਕਰਦੇ ਨੇ ਕਿ ਪੰਜਾਬ ਦੀ ਧਰਤੀ ਤੇ 13 ਦੀਆਂ 13 ਸੀਟਾਂ ਜਿੱਤਾਂਗੇ। ਉਹਨੂੰ ਕਿਵੇਂ ਦੇਖੋਗੇ?
ਵੀਰ ਜੀ, ਇਹ ਥੋੜ੍ਹੇ ਦਿਨ ਹੋਏ ਨੇ, ਤੁਸੀਂ ਭਗਵੰਤ ਮਾਨ ਜੀ ਦਾ ਬਿਆਨ ਸੁਣਿਆ ਹੋਣਾ। ਉਹਨਾਂ ਨੇ ਆਪਣੀ ਮੀਡੀਆ ਦੇ ਉੱਤੇ ਰੂਬਰੂ ਹੋ ਕੇ ਕਹਿ ਰਹੇ, ਕਹਿੰਦੇ ਜੀ ਮੈਂ ਇਕੱਲਾ ਹੀ ਲੜ ਰਿਹਾ ਜੀ ਸੈਂਟਰ ਦੇ ਖਿਲਾਫ, ਮੈਂ ਇਕੱਲਾ ਹੀ ਲੜ ਰਿਹਾ ਜੀ ਰਾਜਪਾਲ ਦੇ ਖਿਲਾਫ, ਮੈਂ ਇਕੱਲਾ ਹੀ ਲੜ ਰਿਹਾ ਮੈਂ ਫਲਾਣੇ ਦੇ ਖਿਲਾਫ। ਤਾਂ ਫਿਰ ਬਾਕੀ 91 ਕਿੱਧਰ ਗਏ ਜੇ ਉਹ ਇਕੱਲਾ ਹੀ ਲੜ ਰਿਹਾ? ਤੇ ਹੁਣ ਕਹਿੰਦਾ ਵੀ 13 ਬੰਦੇ ਹੋਰ ਦੇ ਦਿਓ, 13 ਹੱਥ ਹੋਰ ਦੇ ਦਿਓ, 14 ਹੋ ਜਾਣਗੇ ਅਸੀਂ ਜਾ ਕੇ। ਇਹਦਾ ਮਤਲਬ 91 ਦੀ ਅਹਿਮੀਅਤ ਉਹ ਸਮਝਦੇ ਨਹੀਂ ਹੈਗੇ। ਜੇ ਇਹ 13 ਦੇ ਵੀ ਦਿੱਤੇ ਨਾ ਪੰਜਾਬ ਨੇ, ਤਾਂ ਭਗਵੰਤ ਮਾਨ ਨੇ ਫਿਰ ਵੀ ਇਕੱਲੇ ਹੀ ਰਹਿਣਾ। ਕਿਉਂ ਇਕੱਲਾ ਕਿਉਂ ਆ? ਕਿਉਂਕਿ ਇਕੱਲੇ ਦੇ ਵੱਡਾ ਸੰਗਲਾ ਜਿਹੜਾ ਦਿੱਲੀ ਤੋਂ ਪਾਇਆ ਹੋਇਆ, ਉਹ ਜੋ ਵੀ ਕਹਿੰਦੇ ਨੇ, ਦੂਜਾ ਤਾਂ ਬੋਲ ਹੀ ਨਹੀਂ ਸਕਦੇ, ਨਾ ਕਿਤੇ ਜਾ ਕੇ ਕੋਈ ਗੱਲ ਕਰ ਸਕਦੇ ਆ, ਨਾ ਉਹਨਾਂ ਨੂੰ ਕੋਈ ਅਧਿਕਾਰ ਹੈ। ਸੋ ਇਹ ਜਿਹੜੀਆਂ 13-0 ਵਾਲੀ ਗੱਲਬਾਤ ਹੈ, ਵਾਕਈ ਭਗਵੰਤ ਮਾਨ ਸੱਚ ਬੋਲਦੇ ਆ। ਉਹ ਕਹਿ ਰਹੇ ਆ ਵੀ 13 ਇਸ ਵਾਰ ਲੋਕ ਲੈ ਜਾਣਗੇ ਤੇ ਸਾਡੇ ਪੱਲੇ 0 ਆਉਣੀ ਹੈ, ਤੇ ਭਗਵੰਤ ਮਾਨ ਨੇ ਇਕੱਲੇ ਹੀ ਰਹਿਣਾ। ਇਹ ਲੋਕ ਨੇ ਜਿਹੜੇ ਪਹਿਲਾਂ ਧੋਖਾ ਖਾ ਗਏ, ਇਸ ਵਾਰ ਧੋਖਾ ਨਹੀਂ ਖਾਣਗੇ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹਰ ਇੱਕ ਥਾਂ ਤੇ ਇਹਨਾਂ ਦਾ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ, ਇਹਨਾਂ ਨੂੰ ਵੜਨ ਦਿੱਤਾ ਨਹੀਂ ਜਾ ਰਿਹਾ।
ਮਾਸਟਰ ਜੀ, ਜਿਹੜੇ ਇਹਨਾਂ ਦੇ ਸੁਪਰੀਮੋ ਸੀ Arvindkejriwal, ਉਹ ਤਾਂ ਖੁਦ ਜੇਲ੍ਹ 'ਚ ਨੇ, ਫਿਰ ਹੁਣ ਕੀ ਕਹਿਣਗੇ ਉਹਦੇ ਬਾਰੇ?
ਹਾਂਜੀ, ਬਿਲਕੁਲ ਜੀ, ਅਰਵਿੰਦ ਇਕੱਲਾ ਉਹ ਨਹੀਂ ਜੀ, ਸੰਜੇ ਸਿੰਘ ਵੀ ਹੁਣੇ ਬਾਹਰ ਆਇਆ, ਹੋਰ ਵੀ ਬਹੁਤ ਸਾਰੇ ਸਾਥੀ ਬੈਠੇ ਨੇ ਤੇ ਇੱਥੋਂ ਵੀ ਇਹਨਾਂ ਦੀਆਂ ਵਾਰੀਆਂ। ਮਜੀਠੀਆ ਸਾਹਿਬ ਨੂੰ ਤੁਸੀਂ ਸੁਣਿਆ ਹੋਣਾ। ਵੈਸੇ ਚਲੋ ਮੈਂ ਕਿਸੇ ਦਾ ਹਮਾਇਤੀ ਨਹੀਂ, ਮੈਂ ਪਹਿਲਾਂ ਵੀ ਕਿਹਾ ਵੀ ਮੈਂ ਨਾਨ ਪੋਲੀਟੀਕਲ ਆ। ਇੱਥੇ ਸਾਰੀਆਂ ਪਾਰਟੀਆਂ ਦੇ ਲੋਕ ਨੇ ਜਿਹੜੇ, ਉਹ ਸਾਰੇ ਜਾਣੀ ਕਿ ਹੁਣ ਟਾਰਗੇਟ ਭਗਵੰਤ ਮਾਨ ਨੂੰ ਕਰੀ ਫਿਰਦੇ ਨੇ। ਕਾਰਨ ਕੀ ਹੈ? ਕਿਉਂਕਿ ਆਪ ਕਿਹੜਾ ਸੱਚਾ ਸੁੱਚਾ ਚੱਲ ਰਿਹਾ। ਜੇ ਅੱਜ ਜਾਣੀ ਕਿ ਇਹਦੀ ਸਿਸਟਰ ਕੋਲੇ ਕਿਹੜਾ ਅਹੁਦਾ, ਭਗਵੰਤ ਮਾਨ ਦੀ ਭੈਣ ਕੋਲੇ ਕੋਈ ਅਹੁਦਾ ਹੈਗਾ? ਉਹਦੀ ਸਿਕਿਉਰਿਟੀ ਕਦੇ ਚੈੱਕ ਕਰੋ। ਮੈਡਮ ਗੁਰਪ੍ਰੀਤ ਇਹਨਾਂ ਦੇ ਵਾਈਫ ਨੇ, ਉਹਨਾਂ ਕੋਲੇ ਕੋਈ ਅਹੁਦਾ ਹੈਗਾ? ਉਹਨਾਂ ਦੀ ਸਿਕਿਉਰਿਟੀ ਕਰੋ। ਬਾਦਲਾਂ ਜਿੰਨੀ ਸਿਕਿਉਰਿਟੀ, ਜਿੰਨੇ ਸਾਰੇ ਬਾਦਲ ਪਰਿਵਾਰ ਕੋਲੇ, ਇੰਨੀ ਇਕੱਲੀ ਕੋਲੇ ਉਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਮਾਤਾ ਕੋਲੇ। ਤੁਸੀਂ ਚੈੱਕ ਕਰੋ ਯਾਰ ਵੀ ਇੰਨਾ ਕੁਝ VIP culture ਇਹਨਾਂ ਇੰਨਾ ਵਧਾਤਾ ਕਿ ਜਿਹੜਾ ਕਹਿੰਦਾ ਹੁੰਦਾ ਸੀ ਵੀ ਯਾਰ ਮੈਂ ਲੋਕਾਂ ਦੇ ਵਿੱਚ ਜਾ ਕੇ ਫਿਰ ਇਹਨਾਂ ਨੇ ਕਿਹਾ ਸੀ ਹਰਾ ਪੈਨ ਚਲਾਵਾਂਗੇ। ਕਦੇ ਹਰਾ ਪੈਨ ਦੇਖਿਆ ਜੀ ਤੁਸੀਂ?
ਪੁੱਤ
ਉਹ ਹਰਾ ਪੈਨ ਸੀ ਜਿਹੜਾ, ਉਹ ਕਿਹਦੇ ਵਾਸਤੇ ਚੱਲਣਾ ਸੀ? ਜਿਹੜੇ ਗਰੀਬੀ ਰੇਖਾ ਤੋਂ ਥੱਲੇ ਸੀ। ਪਰ ਗਰੀਬੀ ਰੇਖਾ ਦੇ ਥੱਲੇ ਰਹਿਣ ਵਾਲਿਆਂ ਦੇ ਸਭ ਤੋਂ ਵੱਧ ਹਰਾ ਪੈਨ ਚੱਲਿਆ ਬਾਜੀਗਰ ਭਾਈਚਾਰੇ ਤੇ ਵਿਮੁਕਤ ਕਬੀਲਿਆਂ ਦੇ ਖਿਲਾਫ। ਸਾਂਸੀ, ਬੌਰੀਆ, ਸਿਕਲੀਗਰ, ਗਡਰੀਆ ਜਿਹੜਾ ਵਿਮੁਕਤ ਕਬੀਲੇ ਨੇ, ਇਹਨਾਂ ਨੂੰ ਇੱਕ ਐਡੀਸ਼ਨਲ 2% ਦਾ ਕੋਟਾ ਮਿਲਦਾ ਸੀਗਾ। 15/9/2022 ਨੂੰ bhgwantmaan ਨੇ ਆਉਂਦੇ ਸਾਰ ਪਹਿਲਾਂ ਸਾਡੇ ਤੇ ਉਹ ਜਿਹੜਾ ਹਰਾ ਪੈਨ ਸਾਡੇ ਖਿਲਾਫ ਚਲਾਇਆ, ਸਾਡੇ ਤੇ ਕਾਟਾ ਮਾਰਿਆ। ਉਹ ਹਰਾ ਪੈਨ ਜਿਹੜਾ ਸਾਡੀ ਭਲਾਈ ਵਾਸਤੇ ਵਰਤਣਾ ਸੀ, ਸਾਡੇ ਗਲ ਵੱਢਣ ਤੇ ਆ ਗਿਆ। ਸਾਡੇ ਘੱਟੋ ਘੱਟ ਹਜ਼ਾਰਾਂ ਬੱਚੇ ਸੜਕ ਦੇ ਉੱਤੇ ਰੁਲੇ ਨੇ। ਦੀਵਾਲੀ ਵਾਲੇ ਦਿਨ ਨਾ ਨਾੜਾਂ ਚੋਂ ਖੂਨ ਕੱਢ ਕੇ ਦੀਵੇ ਬਾਲੇ ਆ, ਖੂਨ ਦੇ ਦੀਵੇ ਬਾਲੇ ਆ। ਨੰਗੇ ਧੜ ਹੋ ਕੇ ਭਲਾਈ ਮੰਤਰੀ ਦੇ ਮੈਡਮ ਬਲਜੀਤ ਕੌਰ ਦੇ ਘਰ ਮੂਹਰੇ 120 ਦਿਨ ਧਰਨਾ ਦੇ ਕੇ ਨਵੇਂ ਸਾਲ ਵਾਲੇ ਦਿਨ ਅੱਧ ਧੜ, ਪੂਰੇ ਸਿਆਲ ਦੇ ਵਿੱਚ ਅੱਧ ਧੜ ਨੰਗੇ ਹੋ ਕੇ ਬੱਚੇ ਪਿੱਟੇ। ਇੰਨੇ ਘਿਰਾਓ ਕਰਤੇ, bhgwantmaan ਦੇ ਘਰ ਦਾ ਘਿਰਾਓ ਕੀਤਾ ਸੀ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਕਹਿੰਦੇ VIP culture ਖਤਮ ਕਰਨਾ ਜੀ ਅਸੀਂ, ਤੁਹਾਡੇ ਘਰਾਂ ਚੋਂ ਆ ਕੇ ਸਰਕਾਰ ਚੱਲੂਗੀ। ਅਸੀਂ ਮਿਲਣ ਵਾਸਤੇ ਚਲੇ ਗਏ ਜੀ, ਧਰਨਾ ਦਿੱਤਾ ਸੀ, ਘਿਰਾਓ ਕਰਨਾ ਸੀ bhgwantmaan ਸਾਹਿਬ ਦੇ ਘਰ ਦਾ। ਸਾਡਾ 700 ਬੰਦਾ ਸਾਰੇ ਮੁਕਤ ਕਬੀਲਿਆਂ ਦਾ, ਅਸੀਂ ਚਲੇ ਗਏ ਜੀ। ਤੇ ਹੈਰਾਨੀ ਦੀ ਗੱਲ ਇਹ ਸੀ ਵੀ ਜਿੰਨੇ ਸਾਡੇ ਬੰਦੇ ਸੀ ਉਦੋਂ ਦੁੱਗਣੀ ਫੋਰਸ ਲਾਤੀ ਸਾਨੂੰ ਰੋਕਣ ਵਾਸਤੇ, ਬੈਰੀਕੇਡਿੰਗ ਕਰਤੀ ਉੱਥੇ। ਉੱਥੇ ਚੀਮਾ ਸਾਹਿਬ ਸੀ SSP ਸਾਹਿਬ ਉਦੋਂ, ਤੇ ਚੀਮਾ ਸਾਹਿਬ ਆ ਕੇ ਮੈਨੂੰ ਕਹਿੰਦੇ, ਮਾਸਟਰ ਜੀ ਵੀ ਤੁਸੀਂ ਦੱਸੋ ਤੁਸੀਂ ਕੰਮ। ਮੈਂ ਕਿਹਾ ਜੀ ਅਸੀਂ ਤਾਂ ਘਰੇ ਮਾਨ ਸਾਹਿਬ ਨੂੰ ਮਿਲਣ ਵਾਸਤੇ ਜਾਣਾ। ਕਹਿੰਦਾ ਜੀ ਸਾਡੇ ਨਾਲ ਦੋ ਬੰਦੇ ਭੇਜ ਦਿਓ, ਜਾ ਕੇ ਚੈੱਕ ਕਰ ਲਓ, ਕੋਠੀ ਦੇ ਵਿੱਚ ਕੋਈ ਵੀ ਨਹੀਂ ਹੈਗਾ। ਮੈਂ ਕਿਹਾ ਹੱਦ ਹੋ ਗਈ, ਕੋਠੀ 'ਚ ਕੋਈ ਵੀ ਨਹੀਂ? ਕਹਿੰਦੇ ਨਾ ਜੀ। ਮੈਂ ਕਿਹਾ ਯਾਰ ਕੋਠੀ ਦੇ ਵਿੱਚ ਕੋਈ ਤਾਂ ਹੋਊ, ਸਾਡੇ ਤੋਂ ਮੰਗ ਪੱਤਰ ਫੜ ਲੂ, ਸਾਡੀ ਕੋਈ ਸੈਟੀਸਫਾਈ ਕਰਵਾ ਦੂ, ਅਸੀਂ ਇੰਨੀ ਦੂਰੋਂ ਚੱਲ ਕੇ ਆਏ ਹਾਂ, ਪੂਰੇ ਪੰਜਾਬ ਦੇ ਲੋਕ ਇਕੱਠੇ ਹੋਏ ਆ। ਕਹਿੰਦੇ ਜੀ ਬਿਲਕੁਲ ਨਹੀਂ, ਸਾਡੇ ਨਾਲ ਬੰਦੇ ਚਲੇ ਚੱਲੋ ਦੋ, ਅਸੀਂ ਤੁਹਾਨੂੰ ਸਾਰੀ ਕੋਠੀ ਘੁਮਾ ਦਿੰਦੇ ਹਾਂ, ਤੁਹਾਨੂੰ ਦੇਖ ਕੇ ਕੋਈ ਲੁਕਿਆ ਨਹੀਂ, ਵੈਸੇ ਹੀ ਕੋਠੀ ਦੇ ਵਿੱਚ ਕੋਈ ਨਹੀਂ। ਤਾਂ ਮੈਂ ਹੈਰਾਨ ਸੀ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਜੀ ਫਿਰ ਇੱਟਾਂ ਦੀ ਰਾਖੀ ਵਾਸਤੇ 700 ਬੰਦਾ ਅਸੀਂ ਆਏ ਹਾਂ, ਤੇ ਤੁਹਾਨੂੰ 700-800 ਬੰਦਿਆਂ ਨੂੰ ਕਾਹਦੇ ਵਾਸਤੇ ਟੰਗਿਆ ਵੀ ਇੱਟਾਂ ਦੀ ਰਾਖੀ ਕਰੋ, ਫਿਰ ਤੁਸੀਂ ਸਾਈਡ ਤੇ ਹੋ ਜਾਓ, ਅਸੀਂ ਕੋਠੀ 'ਚ ਜਾ ਕੇ ਬਹਿ ਜਾਂਦੇ ਹਾਂ ਮਾਨ ਸਾਹਿਬ ਦੀ, ਕਦੇ ਤਾਂ ਘਰੇ ਆਊ, ਸਾਡੇ ਨਾਲ ਆ ਕੇ ਗੱਲ ਕਰ ਲੂ। ਸੋ ਕਹਿਣ ਦਾ ਭਾਵ VIP culture ਹੈ ਜਿਹੜਾ ਉਹ ਖਤਮ ਨਹੀਂ ਹੋਇਆ, ਇਹਨਾਂ ਨੇ 10 ਗੁਣਾ ਇਹਨੂੰ ਬੜਾਵਾ ਦਿੱਤਾ।
ਵੱਡੀ ਗੱਲ ਹੈ। ਤੇ ਬਾਕੀ ਆਖਰ ਵਿੱਚ ਇਹ ਵੀ ਆ ਜੀ ਮਾਸਟਰ ਜੀ, ਥਾਣਿਆਂ ਦੇ ਵਿੱਚ ਜਿਵੇਂ ਐਸਸੀ ਸਮਾਜ ਦੇ ਲੋਕ ਆਪਣੀਆਂ ਫਰਿਆਦਾਂ ਲੈ ਕੇ ਜਾਂਦੇ ਨੇ, ਉੱਥੇ ਵੀ ਉਹਨਾਂ ਨੂੰ ਬਹੁਤ ਧੱਕੇ ਧੌਲੇ ਖਾਣੇ ਪੈਂਦੇ ਨੇ, ਐਂਡ ਨੂੰ ਹੰਭ ਹਾਰ ਕੇ ਉਹ ਬਹਿ ਜਾਂਦੇ ਨੇ, ਇਨਸਾਫ ਕਿਤੇ ਵੀ ਨਹੀਂ ਮਿਲਦਾ।
ਬਿਲਕੁਲ ਜੀ,
ਆਖਰ ਵਿੱਚ ਕੀ ਕਹੋਗੇ?
ਬਿਲਕੁਲ ਜੀ, ਐਸਸੀ ਭਾਈਚਾਰਾ ਇਹ ਤਾਂ ਉਮੀਦ ਹੀ ਨਾ ਰੱਖੇ ਪੁਲਿਸ ਪ੍ਰਸ਼ਾਸਨ ਤੋਂ ਕਿ ਤੁਹਾਨੂੰ ਕੋਈ ਨਿਆਂ ਮਿਲ ਜੂਗਾ। ਪਹਿਲੀ ਗੱਲ, ਇਹ ਛੋਟੇ ਲੈਵਲ ਤੋਂ ਲੈ ਕੇ, ਇੱਕ ਸਿਪਾਹੀ ਤੋਂ ਲੈ ਕੇ DGP ਤੱਕ ਜਾਣ ਕੇ ਇੱਕੋ ਹੀ ਗੱਲਬਾਤ ਹੈ। ਐਸਸੀ ਭਾਈਚਾਰਾ ਜੋ ਮਰਜ਼ੀ ਕਰ ਲਵੇ, ਇਹਨਾਂ ਨੇ ਜਦੋਂ ਤੁਸੀਂ ਐਪਲੀਕੇਸ਼ਨ ਦੇ ਕੇ ਨਿਕਲੋਗੇ ਬਾਹਰ, ਇਹਨਾਂ ਨੇ ਪਹਿਲਾਂ ਉਹ ਰੱਦੀ ਦੇ ਵਾਲੇ ਟੋਕਰੇ ਦੇ ਵਿੱਚ ਉਹ ਸੁੱਟਣੀ ਹੁੰਦੀ ਹੈ। ਔਰ ਲਗਭਗ ਜਿਹੜਾ SC ST act, ਜਿਹਦੇ ਤਹਿਤ ਸਾਨੂੰ ਥੋੜ੍ਹਾ ਜਿਹਾ ਪ੍ਰੋਟੈਕਸ਼ਨ ਮਿਲਦੀ ਹੈ, ਜਿਹਦੇ ਤਹਿਤ ਅਸੀਂ ਥੋੜ੍ਹੇ ਜਿਹਾ ਆਪਣੇ ਆਪ ਨੂੰ ਪ੍ਰੋਟੈਕਟ ਮਹਿਸੂਸ ਕਰਦੇ ਹਾਂ, ਅਸੀਂ ਸੁਰੱਖਿਅਤ ਮਹਿਸੂਸ ਕਰਦੇ ਹਾਂ, ਉਹ ਤਾਂ ਇਹਨਾਂ ਨੇ ਜਮਾਂ ਹੀ ਘਾਣੇ ਕਰਤਾ ਉਹਦਾ। ਤੁਸੀਂ ਪਿਛਲੇ ਸਾਲ ਦੀ RTI ਪਾ ਕੇ ਕੱਢ ਕੇ ਦੇਖ ਲਓ ਵੀ ਕਿੰਨੇ ਕੁ ਲੋਕਾਂ 'ਤੇ SC ST act ਲੱਗਿਆ। ਨਹੀਂ ਲਾ ਰਹੇ। ਕਿਉਂ ਲੱਗੂਗਾ? ਕਾਹਦੇ ਵਾਸਤੇ ਲਾਉਣਗੇ ਇਹ? ਇਹਨਾਂ ਨੇ ਐਸਸੀ ਮੈਂਬਰ ਹੀ ਖਤਮ ਕਰਤੇ। ਉਹ ਜਿਹੜਾ ਬਣਾਇਆ ਹੋਇਆ ਇਹਨਾਂ ਨੇ ਵਿੰਗ ਬਣਾਇਆ ਹੋਇਆ ਜਾਂ ਜਿਹੜਾ ਅਦਾਰਾ ਬਣਾਇਆ ਹੋਇਆ, ਉਸ ਅਦਾਰੇ ਦੇ ਵਿੱਚ ਸਾਡੀ ਸੁਣਨ ਵਾਲਾ ਕੋਈ ਗੱਲ ਹੀ ਨਹੀਂ ਹੈਗਾ, ਸਾਡੀ ਗੱਲ ਕਰਨ ਵਾਲਾ ਕੋਈ ਹੈ ਹੀ ਨਹੀਂ।
ਬੀਜੇਪੀ ਖਾਸ ਕਰਕੇ, ਇਕੱਲੀ ਬੀਜੇਪੀ ਨਹੀਂ, ਵੈਸੇ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਨੇ, ਪਰ ਬੀਜੇਪੀ ਇੱਕ ਇਹੋ ਜਿਹਾ ਸ਼ੜਯੰਤਰ ਰਚ ਰਹੀ ਹੈ। ਜੇ ਇਸ ਵਾਰ 2024 ਦੇ ਵਿੱਚ ਵੀ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਮੋਦੀ ਜਾਂ ਉਹਦੇ ਮੋਦੀ ਦੇ ਸਾਂਝੀਵਾਲ ਤਾਂ ਕੋਈ ਵੀ ਉਹਦਾ ਆਪਣਾ ਉਹ PM ਬਣਾ ਲੈਂਦੇ ਨੇ, ਤਾਂ ਭੁੱਲ ਜਾਓ ਵੀਰੇ, ਮੁੜ ਕੇ ਵੋਟਾਂ ਨਹੀਂ ਪੈਣੀਆਂ। ਇੱਥੇ ਅਸੀਂ ਪਹਿਲਾਂ ਜਿਵੇਂ ਅੱਜ ਤੋਂ 4-5 ਸਾਲ ਪਹਿਲਾਂ ਗੁਲਾਮ ਸੀ, ਉੱਦਾਂ ਦੀ ਗੁਲਾਮੀ ਹੋਊਗੀ। ਉਹ ਗੁਲਾਮੀ ਤੁਸੀਂ ਦੇਖ ਹੀ ਰਹੇ ਹੋ। ਪੈਲ ਦੇ ਵਿੱਚ ਕੀ ਹੋਇਆ? ਪੈਲ ਦੇ ਵਿੱਚ ਸਾਡੇ ਹੀ ਐਸਸੀ ਭਾਈਚਾਰੇ ਦਾ ਬੰਦਾ, ਉਹ ਬੰਦਾ ਜਾਣੀ ਕਿ ਉਹਨੂੰ ਨੁਮਾਇੰਦਗੀ ਦਿੱਤੀ ਆ, ਕਾਹਦੇ ਵਾਸਤੇ? ਤੂੰ ਬੰਦੇ ਇਕੱਠੇ ਕਰਕੇ ਲਈ ਆ। ਜਦੋਂ ਬੰਦੇ ਇਕੱਠੇ ਕਰਕੇ ਲੈ ਕੇ ਚਲੇ ਜਾਂਦਾ, ਉੱਥੇ ਜਾ ਕੇ ਉਹਨੂੰ ਬੋਲਣ ਦਾ ਅਧਿਕਾਰ ਵੀ ਨਹੀਂ, ਉਹ ਕੋਈ ਗੱਲ ਵੀ ਨਹੀਂ ਕਰ ਸਕਦਾ। ਜੇ ਉਹ ਬੋਲਣ ਵਾਸਤੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਕੋਈ ਗੱਲ ਕਰਨ ਦਿਓ, ਲੇਡੀਜ਼ ਦੀ ਗੱਲ ਕਰਨ ਦਿਓ, ਮੇਰੇ ਸਮਾਜ ਦੀ ਗੱਲ ਕਰਨ ਦਿਓ, ਤਾਂ ਉਸ ਬੰਦੇ ਦੇ ਗਲ ਪੈਂਦੇ ਆ, ਉਹਦੀ ਪਗੜੀ ਤੱਕ ਉਤਾਰ ਕੇ ਠੁੱਡਿਆਂ ਦੇ ਨਾਲ ਸੁੱਟੀ ਜਾਂਦੀ ਆ। ਉਸ ਬੰਦੇ ਨੂੰ ਬਾਅਦ ਦੇ ਵਿੱਚ ਕਿਤੇ ਦਾਖਲ ਵੀ ਨਹੀਂ ਹੋਣ ਦਿੱਤਾ ਜਾਂਦਾ। ਜਿਹੜੇ ਬੰਦਿਆਂ ਤੇ ਫਾਰਮੈਲਿਟੀ ਦੇ ਤੌਰ ਜਥੇਬੰਦੀਆਂ ਦਾ ਜ਼ੋਰ ਪੈਂਦਾ, ਫਾਰਮੈਲਿਟੀ ਦੇ ਤੌਰ ਤੇ ਉਹਨਾਂ ਬੰਦਿਆਂ ਤੇ ਪਰਚਾ ਕੱਟ ਦਿੱਤਾ ਜਾਂਦਾ ਜਿਹੜੇ ਜਾਣੀ ਕਿ ਵੀ ਵਿੱਚ ਅਜੇ ਹੈ ਨਹੀਂ, ਤੇ ਮੁੱਖ ਦੋਸ਼ੀ ਬਾਹਰ ਕਰ ਦਿੱਤੇ ਨੇ।
ਭਾਰਤ ਤੇ ਰਾਜ ਕਰਨ ਵਾਲੀ ਮੋਦੀ ਸਰਕਾਰ ਦਾ ਜਿਹੜਾ ਨੁਮਾਇੰਦਾ, ਉਹਨੂੰ ਇਨਸਾਫ ਨਹੀਂ ਮਿਲਦਾ। ਆਮ ਜਿਹੜਾ ਐਸਸੀ ਸਮਾਜ ਦਾ ਵਰਕਰ ਹੋਊਗਾ ਜਾਂ ਕੋਈ ਗਰੀਬ ਹੋਊਗਾ, ਗੁਰਬਾ ਹੋਊ, ਜਿਹੜਾ ਨਿੱਤ ਕਰਕੇ ਖਾਣ ਵਾਲਾ, ਉਹਨੂੰ ਇਨਸਾਫ ਕਿੱਥੋਂ ਮਿਲੂਗਾ?
ਵੀਰ ਜੀ, ਬਿਲਕੁਲ ਤੁਸੀਂ ਸਹੀ ਗੱਲ ਹੋ। ਐਸਸੀ ਭਾਈਚਾਰੇ ਨੂੰ ਇਹ ਆਪਣਾ ਗੁਲਾਮ ਹੀ ਮੰਨਦੇ ਆ, ਤੇ ਗੁਲਾਮ ਦੂਸਰੀ ਗੱਲ, ਜਿਹੜੇ ਸਾਡੇ ਭਾਈਚਾਰੇ ਦੇ ਇਹਨਾਂ ਦੀ ਜਾ ਕੇ ਗੁਲਾਮੀ ਕਰ ਰਹੇ ਆ, ਮੈਂ ਉਹ ਗੁਲਾਮ ਨਹੀਂ ਉਹਨਾਂ ਨੂੰ ਮੈਂ ਕਹੂੰਗਾ ਵੀ ਇਹਨਾਂ ਦੇ ਪਿਓਰ ਸੀਰੀ ਲੱਗੇ ਹੋਏ ਆ। ਮੈਨੂੰ ਬਹੁਤ ਪਹਿਲਾਂ ਜਾਣੀ ਕਿ ਕੁਛ ਜਾਣੀ ਕਿ ਸਰਦਾਰ ਸ਼ਮਸ਼ੇਰ ਸਿੰਘ ਦੁੱਲੋਂ ਬੜੇ ਸਤਿਕਾਰਯੋਗ ਨੇ, ਐਸਸੀ ਭਾਈਚਾਰੇ ਦੇ ਆਗੂ ਰਹੇ ਨੇ। ਉਹਨਾਂ ਨੇ ਇੱਕ ਵਾਰੀ ਸ਼ਬਦ ਬੋਲਿਆ ਸੀ, ਫਲਾਣਾ ਬੰਦਾ ਵੀ ਸੀਰੀ ਲੱਗਿਆ ਹੋਇਆ ਉਹਨਾਂ ਦਾ, ਤਾਂ ਮੈਨੂੰ ਉਹਦਾ ਬੜਾ ਮਹਿਸੂਸ ਹੋਇਆ ਵੀ ਸਾਡੇ ਐਸਸੀ ਭਾਈਚਾਰੇ ਦਾ ਹੀ ਬੰਦਾ ਇਸ ਤਰ੍ਹਾਂ ਕਿਉਂ ਬੋਲਦਾ। ਅੱਜ ਮੈਨੂੰ ਖੁਦ ਮਹਿਸੂਸ ਹੁੰਦਾ ਕਿ ਬਾਦਲਾਂ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਚਾਹੇ ਭਗਵੰਤ ਮਾਨ ਦੇ, ਜਿਹੜੇ ਸਾਡੇ 33 34 ਬੰਦੇ ਜਿੱਤ ਕੇ ਗਏ ਆ ਨਾ 92 ਦੇ ਵਿੱਚ, ਉਹ ਵੀ ਇਹ ਭਗਵੰਤ ਮਾਨ ਦੇ ਸੀਰੀਓ ਹੀ ਨੇ। ਜਦੋਂ ਉਹਨਾਂ ਨੂੰ ਅਸੀਂ ਗੱਲਬਾਤ ਕਰਦੇ ਹਾਂ, ਯਾਰ ਗੱਲਬਾਤ ਕਰੋ, ਪਤਾ ਨਹੀਂ ਕਿਹੜੀ ਗੱਲ ਦਾ ਡਰ ਆ ਉਹਨਾਂ ਨੂੰ। ਵੀਰ ਜੀ, ਐਸਸੀ ਭਾਈਚਾਰੇ ਨੂੰ ਤਾਂ ਆਸਾਂ ਰੱਖਣੀਆਂ ਨਹੀਂ ਚਾਹੀਦੀਆਂ। ਇੱਕ ਫਾਰਮੈਲਿਟੀ ਦੇ ਤੌਰ ਤੇ ਇੱਕ ਕਬੀਲਿਆਂ ਦੇ ਵਿੱਚੋਂ ਹੀ ਨੇ ਸਾਡੇ ਉੱਚ ਅਹੁਦਾ, ਇੰਡੀਆ ਦਾ ਉੱਚ ਅਹੁਦਾ ਸਭ ਤੋਂ ਵੱਧ ਰਾਸ਼ਟਰਪਤੀ ਦਾ, ਦੀਪਤੀ ਮੁਰਮੂ ਜੀ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਰਾਸ਼ਟਰਪਤੀ ਦਾ ਅਹੁਦਾ ਦਿੱਤਾ ਹੋਇਆ। ਉਹਨਾਂ ਨਾਲ ਕੀ ਵਿਤਕਰਾ ਹੋ ਰਿਹਾ, ਉਹਨਾਂ ਨਾਲ ਕੀ ਜਾਣੀ ਕਿ ਉਹਨਾਂ ਦੀ ਦੁਰਦਸ਼ਾ ਕੀਤੀ ਜਾ ਰਹੀ ਹੈ। ਐਡੇ ਵੱਡੇ ਅਹੁਦੇ 'ਤੇ ਬਿਰਾਜਮਾਨ ਹੁੰਦੇ ਹੈ, ਜਿੱਥੇ ਪ੍ਰਧਾਨ ਮੰਤਰੀ ਨੂੰ ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਖੜ੍ਹਨਾ ਚਾਹੀਦਾ, ਅਤੇ ਆਪ ਇਹ ਕੁਰਸੀਆਂ 'ਤੇ ਬੈਠੇ ਹੁੰਦੇ ਆ, ਅਤੇ ਉਹ ਸਾਡੀ ਮਾਤਾ ਭੈਣ ਜਾਣੀ ਕਿ ਜੋ ਵੀ ਆ ਸਾਡੇ ਸਤਿਕਾਰਯੋਗ ਨੇ, ਉਹ ਉਹਨਾਂ ਦੇ ਮੂਹਰੇ ਹੱਥ ਜੋੜ ਕੇ ਖੜ੍ਹੀ ਹੁੰਦੀ ਹੈ। ਇਹੋ ਜਿਹੀ ਤਾਂ ਦੁਰਦਸ਼ਾ ਹੋ ਗਈ। ਕੀ ਆਸ ਰੱਖਦੇ ਹਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ? ਸਮਾਜ ਦੀ ਦੁਰਦਸ਼ਾ ਬਹੁਤ ਮਾੜੀ ਹੋਣੀ ਆ। ਮੈਂ ਤਾਂ ਇੱਕੋ ਹੀ ਸੰਦੇਸ਼ ਦੇਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਐਸਸੀ ਭਾਈਚਾਰੇ ਦੇ ਵਿੱਚ ਜਿਹੜੀਆਂ ਸਾਡੀਆਂ ਪੁਆੜੇ ਪਾਏ ਹੋਏ ਨੇ ਜਥੇਬੰਦੀਆਂ ਨੇ, ਵੀ ਆਹ ਮੇਰੀ ਤਾਂ ਐਸਸੀ ਜਥੇਬੰਦੀ ਆ ਜੀ, ਆਹ ਮੇਰੀ BC ਜਥੇਬੰਦੀ ਆ ਜੀ, ਮੈਂ ਰਮਜਾ ਆਹ ਫਲਾਣਾ ਫਲਾਣਾ, ਇਹ ਘੱਟੋ ਘੱਟ ਜਾਣੀ ਕਿ 50 ਤੋਂ ਉੱਤੇ ਸਾਡੀਆਂ ਜਥੇਬੰਦੀਆਂ ਫਿਰਦੀਆਂ ਨੇ। ਮੈਂ ਕਹਿੰਦਾ ਵੀ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਇੱਕ ਵਾਰੀ ਸਾਨੂੰ ਸਿਟਿੰਗ ਲੈਣੀ ਚਾਹੀਦੀ ਹੈ, ਆਪਣੇ ਵਿਚਾਰ ਸਾਂਝੇ ਕਰ ਲੈਣੇ ਚਾਹੀਦੇ ਆ। ਹੁਣ ਬਹੁਜਨ ਸਮਾਜ ਪਾਰਟੀ ਦੇ ਵਿੱਚ ਕੀ ਇਹ ਗੱਲਬਾਤ, ਮੈਂ ਬਹੁਜਨ ਸਮਾਜ ਪਾਰਟੀ ਬਾਰੇ ਵੀ ਦੋ ਸ਼ਬਦ ਬੋਲਣਾ ਚਾਹੂੰਗਾ, ਤੁਹਾਡਾ ਟਾਈਮ ਲੈਣਾ।
ਬਹੁਜਨ ਸਮਾਜ ਪਾਰਟੀ ਤੋਂ ਇਸ ਵਾਰ ਅਸੀਂ ਵਿਮੁਕਤ ਕਬੀਲੇ ਸਾਰੇ ਇਕੱਠੇ ਹੋਏ, 40 ਲੱਖ ਦੇ ਲਗਭਗ ਵੋਟ ਹੈ ਜੀ ਪੰਜਾਬ 'ਚ ਸਾਡਾ ਵਿਮੁਕਤ ਜਾਤੀਆਂ ਦਾ ਜਿਹੜੇ ਕਬੀਲੇ ਆ, ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਕੋਸ਼ਿਸ਼ ਕੀਤੀ ਯਾਰ ਇਸ ਵਾਰ ਕਿਉਂ ਨਾ ਯਾਰ ਵੀ ਆਪਾਂ ਇਹਨਾਂ ਵੱਡੀਆਂ ਪਾਰਟੀਆਂ ਦਾ, ਰਵਾਇਤੀ ਪਾਰਟੀਆਂ ਦਾ ਖਹਿੜਾ ਛੱਡ ਕੇ ਬਹੁਜਨ ਸਮਾਜ ਪਾਰਟੀ ਵੱਲ ਹੋ ਜਾਈਏ, ਇੱਥੇ ਤਾਂ ਸਾਨੂੰ ਮਾਣ ਸਤਿਕਾਰ ਮਿਲੂਗਾ, ਸਾਡੀ ਆਪਣੀ ਪਾਰਟੀ ਆ। ਗੜ੍ਹੀ ਸਾਹਿਬ ਨਾਲ ਮੀਟਿੰਗਾਂ ਹੋਈਆਂ, ਸ਼ੈਲਾ ਜੀ ਨਾਲ ਮੀਟਿੰਗਾਂ ਹੋਈਆਂ, ਬੈਨੀਪਾਲ ਨਾਲ ਮੀਟਿੰਗਾਂ ਹੋਈਆਂ, ਹੋਰ ਬਹੁਤ ਸਾਰੇ ਲੋਕਾਂ ਨਾਲ ਮੀਟਿੰਗਾਂ ਹੋਈਆਂ, ਤਾਂ ਅਖੀਰ ਨੂੰ ਸਹਿਮਤੀ ਹੋ ਗਈ ਵੀ ਤੁਹਾਨੂੰ ਇੱਕ ਟਿਕਟ ਦੇਵਾਂਗੇ। ਇੱਕ ਟਿਕਟ ਦੇਣ ਦੀ ਬਜਾਏ ਵੀ ਸਾਡੇ ਤੇ ਕੰਡੀਸ਼ਨਾਂ ਇੱਦਾਂ ਦੀਆਂ ਹਾਰਡ ਲਾਤੀਆਂ ਤੇ ਉਹ ਕੰਡੀਸ਼ਨਾਂ ਮੁਤਾਬਕ ਸਾਨੂੰ ਇੱਕ ਟਿਕਟ ਵੀ ਨਹੀਂ ਮਿਲੀ। ਸੋ ਇੱਥੇ ਆਪਾਂ ਕੀ ਕਹਿ ਸਕਦੇ ਹਾਂ, ਸਾਡੇ ਵਿੱਚ ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ, ਉੱਥੇ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਦਾ ਕਸੂਰ ਨਹੀਂ, ਉੱਥੇ ਜਾਣੀ ਕਿ ਉਹ ਜਿਹੜੇ ਉਹਨਾਂ ਦੀ ਵੀ ਸੋਚ ਦੇ ਉੱਤੇ ਕੋਈ ਪਕੜ ਵਾਲੇ ਬੈਠੇ ਆ, ਉਹਨਾਂ ਨੇ ਰੋਕਿਆ ਵੀ ਅਗਰ ਬਾਜੀਗਰ ਭਾਈਚਾਰੇ ਨੂੰ ਜਾਂ ਵਿਮੁਕਤ ਜਾਤੀਆਂ ਨੂੰ ਇੱਕ ਟਿਕਟ ਦੇਤੀ, ਇਹਨਾਂ ਨੇ ਵੋਟ ਬੈਂਕ ਜਿਹੜਾ ਬਹੁਤ ਜ਼ਿਆਦਾ ਵਧਾ ਲੈਣਾ ਤੇ ਮੁੜ ਕੇ ਇਹ ਬਹੁਜਨ ਸਮਾਜ ਪਾਰਟੀ 'ਤੇ ਭਾਰੂ ਪੈ ਜਾਣਗੇ। ਸਾਡੀ ਇਹ ਮਨਸਾ ਨਹੀਂ ਸੀ, ਅਸੀਂ ਚਾਹੁੰਦੇ ਸੀ ਵੀ ਬਹੁਜਨ ਸਮਾਜ ਪਾਰਟੀ ਦਾ ਵੋਟ ਬੈਂਕ ਹੈ ਜਿਹੜਾ ਉਹ ਵਧੇ, ਕੇਡਰ ਵਧੇ, ਸਾਡੇ ਲੋਕਾਂ ਦੇ ਵਿੱਚ ਜਾਣੀ ਕਿ ਜਿਹੜੀ ਇੰਟਰਸਟ ਬਣੇ। ਸੋ ਇੱਦਾਂ ਦੀਆਂ ਤਾਂ ਐਕਟੀਵਿਟੀਜ਼ ਨੇ ਸਾਡੇ ਲੋਕਾਂ ਦੇ ਗਲਾਂ ਦੇ ਵਿੱਚ ਵੱਡੇ ਵੱਡੇ ਸੰਗਲ ਪਾਏ ਹੋਏ ਨੇ, ਉਹ ਚਾਹ ਕੇ ਵੀ ਸਾਡੇ ਭਾਈਚਾਰੇ ਨੂੰ ਇੱਕ ਨਹੀਂ ਹੋਣ ਦੇ ਰਹੇ। ਇਸੇ ਕਰਕੇ ਅਸੀਂ ਨਾਨ ਪੋਲੀਟੀਕਲ ਸੰਗਠਨ ਬਣਾਇਆ ਹੋਇਆ। ਜਿੰਨੇ ਸਾਡੇ ਭਾਈਚਾਰੇ ਨਾਨ ਪੋਲੀਟੀਕਲ ਸੋਚ ਵਾਲੇ ਬੰਦੇ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਅਸੀਂ ਇੱਕ ਮੰਚ ਤਿਆਰ ਕਰ ਰਹੇ ਹਾਂ। ਪਰਮਾਤਮਾ ਨੇ ਕੀਤਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਅਸੀਂ ਬਹੁਤ ਜਲਦੀ ਕਾਮਯਾਬ ਵੀ ਹੋਵਾਂਗੇ।
ਬਹੁਤ ਧੰਨਵਾਦ ਮਾਸਟਰ ਜੀ। ਸੋ ਮਾਸਟਰ ਜੀ ਨੇ ਬਹੁਤ ਹੀ ਜਾਣਕਾਰੀ ਗੱਲਾਂ ਵੀ ਦੱਸੀਆਂ ਨੇ ਕਿ ਸਾਡੇ ਸਮਾਜ ਦੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਬਹੁਤ ਜ਼ਿਆਦਾ ਪੰਜਾਬ ਦੀ ਧਰਤੀ ਤੇ ਪੈਰ ਪਸਾਰੇ ਹੋਏ ਨੇ, ਸਾਰਿਆਂ ਨੂੰ ਇੱਕ ਮੰਚ ਤੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ, ਤਾਂ ਜੋ ਐਸੀ ਸਮਾਜ ਦੀਆਂ ਜਿਹੜੀਆਂ ਹੁਣ ਤੱਕ ਹੱਕ ਨਹੀਂ ਮਿਲਦੇ ਤਾਂ ਰੋਲਣਾ ਪੈ ਰਿਹਾ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਲੀਡਰ ਉਹਨਾਂ ਨੂੰ ਵਰਤਦੇ ਨੇ, ਪਰ ਵੋਟਾਂ ਵੇਲੇ ਤਾਂ ਬਾਪੂ ਕਹਿੰਦੇ ਨੇ, ਪਰ ਇਨਸਾਫ ਦੇਣ ਵੇਲੇ ਕੋਈ ਵੀ ਨਹੀਂ ਨਾਲ ਤੁਰਦਾ। ਤਾਂ ਇਸ ਕਰਕੇ ਮਾਸਟਰ ਜੀ ਵਾਰ-ਵਾਰ ਆਖਦੇ ਨੇ ਕਿ ਸਮੂਹ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸੰਘਰਸ਼ ਕਰਨਾ ਬਣਦਾ। ਇੱਥੇ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।